ਤੇ ਹੁਣ ਜਿਹੜੀ ਘਟਨਾ ਮੋਹਾਲੀ ਦੇ ਨਜ਼ਦੀਕੀ ਪਿੰਡ ਕੁੰਬੜਾ ਦੇ ਵਿੱਚ ਵਾਪਰੀ ਹੈ, ਦੋ ਬੱਚੇ ਕਹਿ ਲਓ, ਨੌਜਵਾਨ ਕਹਿ ਲਓ, ਉਹਨਾਂ ਦੀ ਜਾਨ ਚਲੀ ਗਈ ਲੜਾਈ ਝਗੜੇ ਦੇ ਵਿੱਚ। ਤੇ ਕੱਲ੍ਹ ਉਹਨਾਂ ਦੀ ਅੰਤਿਮ ਅਰਦਾਸ ਸੀਗੀ। ਇੱਕ ਨੇ ਮੌਕੇ ਦੇ ਉੱਤੇ ਕਹਿੰਦੇ ਦਮ ਤੋੜ ਦਿੱਤਾ ਸੀਗਾ, ਦੂਜੇ ਨੇ 9-10 ਦਿਨ ਬਾਅਦ ਇਲਾਜ ਦੇ ਦੌਰਾਨ ਦਮ ਤੋੜਿਆ। ਤੇ ਹੁਣ ਅੰਤਿਮ ਅਰਦਾਸ ਵੇਲੇ ਬਹੁਤ ਗਿਣਤੀ ਲੋਕਾਂ ਨੇ ਇਹ ਕਿਹਾ ਹੈ ਕਿ ਅਸੀਂ ਇੱਕ ਅੰਦੋਲਨ ਸ਼ੁਰੂ ਕਰਾਂਗੇ। ਪ੍ਰਵਾਸੀ ਜਿਹੜੇ ਹੋਰਨਾਂ ਸੂਬਿਆਂ ਤੋਂ ਪੰਜਾਬ ਦੇ ਵਿੱਚ ਆਉਂਦੇ ਨੇ, ਉਹਨਾਂ ਦੀਆਂ ਵੋਟਾਂ ਰੱਦ ਕਰਵਾਉਣੀਆਂ ਨੇ, Voter Card ਉਹਨਾਂ ਦੇ ਰੱਦ ਹੋਣੇ ਚਾਹੀਦੇ।
ਹੌਲੀ ਹੌਲੀ ਨਾ ਇਹ ਕਾਫੀ ਤੂਲ ਫੜਦਾ ਜਾ ਰਿਹਾ ਹੈ।
ਹੂੰ
ਉਹਦਾ ਕਾਰਨ ਹੈ ਕਿ ਹਾਲਾਂਕਿ ਹੈ ਤਾਂ ਇਹ ਸਾਰਾ ਕੁਝ ਰਾਜਾਂ ਦਾ ਵਿਸ਼ਾ ਹੈ।
ਹੂੰ
ਇਸ ਵੇਲੇ ਜੇ ਅਸੀਂ ਇਹ ਕਹੀਏ ਕਿ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ ਸਾਡਾ ਸਰਜੂ, ਉਹ ਵੀ ਨਹੀਂ।
ਹੂੰ
ਸਾਡੇ ਲੋਕਾਂ ਦੇ ਵਿੱਚ ਜਿਹੜੀ ਬਾਬੇ ਨਾਨਕ ਦਾ ਸਿਧਾਂਤ ਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਕਿਰਤ ਵਾਲਾ ਬਿਲਕੁਲ ਅਸੀਂ ਪਾਸੇ ਹੋ ਚੁੱਕੇ ਹਾਂ। ਉਹ ਕਿਹਾ ਜਾ ਰਿਹਾ ਕਿ ਇਹਨਾਂ ਦੀਆਂ ਜਿਹੜੀਆਂ ਵੋਟਾਂ ਬਣੀਆਂ ਨੇ, ਵੋਟਾਂ ਕੱਟੋ। ਪਹਿਲਾਂ ਇਹ ਦੱਸੋ ਵੀ ਵੋਟਾਂ ਬਣਾਈਆਂ ਕਿਹਨੇ ਨੇ? ਸੁਖਪਾਲ ਸੁਖਹਿਰਾ ਪਹਿਲੇ ਦਿਨ ਤੋਂ ਇਸ ਗੱਲ ਤੇ ਹੈ ਕਿ ਕੰਮ ਕਰਨ ਜੀ ਸਦਕੇ ਕਰਨ, ਪਰ ਇਹ ਜਾਇਦਾਦਾਂ ਨਾ ਖਰੀਦ ਸਕਣ।
ਪੰਜਾਬ ਦੇ ਵਿੱਚ ਕਿਉਂ ਨਹੀਂ? ਪੰਜਾਬ ਦੇ ਵਿੱਚ ਇੰਨੀ ਖੁੱਲ੍ਹ ਕਿਉਂ ਕਿ ਹਰ ਬੰਦਾ ਆ ਕੇ ਮਤਲਬ ਇੱਥੇ ਪ੍ਰਾਪਰਟੀ ਖਰੀਦ ਸਕਦਾ ਹੈ, ਕੋਈ ਉਹਦਾ ਖਾਸ ਵੈਰੀਫਿਕੇਸ਼ਨ ਨਹੀਂ?
ਨਹੀਂ, ਉਸ ਗੱਲ ਦੇ ਨਾਲ ਤਾਂ ਮੈਂ ਤੁਹਾਡੇ ਨਾਲ ਪਹਿਲੇ ਦਿਨ ਤੋਂ ਸਹਿਮਤ ਹਾਂ।
ਹੂੰ
ਸਾਰਿਆਂ ਥਾਵਾਂ ਤੇ ਲਿਖਿਆ ਜਾ, ਇਹਦੇ ਵਿੱਚ ਵਾਸਤੇ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਆਮ ਲੋਕ ਤਾਂ ਨਹੀਂ, ਇਹ ਰਾਜਸੀ ਲੋਕ ਨੇ ਨਾ।
ਹੂੰ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਸੀਗੇ। ਤੇ ਹੁਣ ਜਿਹੜੀ ਘਟਨਾ ਮੋਹਾਲੀ ਦੇ ਨਜ਼ਦੀਕੀ ਪਿੰਡ ਕੁੰਬੜਾ ਦੇ ਵਿੱਚ ਵਾਪਰੀ ਹੈ, ਦੋ ਬੱਚੇ ਕਹਿ ਲਓ, ਨੌਜਵਾਨ ਕਹਿ ਲਓ, ਉਹਨਾਂ ਦੀ ਜਾਨ ਚਲੀ ਗਈ ਲੜਾਈ ਝਗੜੇ ਦੇ ਵਿੱਚ। ਤੇ ਕੱਲ੍ਹ ਉਹਨਾਂ ਦੀ ਅੰਤਿਮ ਅਰਦਾਸ ਸੀਗੀ। ਇੱਕ ਨੇ ਮੌਕੇ ਦੇ ਉੱਤੇ ਕਹਿੰਦੇ ਦਮ ਤੋੜ ਦਿੱਤਾ ਸੀਗਾ, ਦੂਜੇ ਨੇ 9-10 ਦਿਨ ਬਾਅਦ ਇਲਾਜ ਦੇ ਦੌਰਾਨ ਦਮ ਤੋੜਿਆ। ਹਮਲਾ ਹੋਇਆ ਸੀਗਾ ਤੇ ਇਲਜ਼ਾਮ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਲੱਗੇ ਸੀ। ਤੇ ਮਾਹੌਲ ਅਜਿਹਾ ਬਣ ਗਿਆ ਕਿ ਕਾਫੀ ਲੋਕ ਉੱਥੇ ਰੋਸ ਦੇ ਵਿੱਚ ਆ ਗਏ, ਰੋਸ ਪ੍ਰਦਰਸ਼ਨ ਵੀ ਕੀਤੇ ਗਏ। ਤੇ ਹੁਣ ਅੰਤਿਮ ਅਰਦਾਸ ਵੇਲੇ ਬਹੁਤ ਗਿਣਤੀ ਲੋਕਾਂ ਨੇ ਇਹ ਕਿਹਾ ਹੈ ਕਿ ਅਸੀਂ ਇੱਕ ਅੰਦੋਲਨ ਸ਼ੁਰੂ ਕਰਾਂਗੇ। ਪ੍ਰਵਾਸੀ ਜਿਹੜੇ ਹੋਰਨਾਂ ਸੂਬਿਆਂ ਤੋਂ ਪੰਜਾਬ ਦੇ ਵਿੱਚ ਆਉਂਦੇ ਨੇ, ਉਹਨਾਂ ਦੀਆਂ ਵੋਟਾਂ ਰੱਦ ਕਰਵਾਉਣੀਆਂ ਨੇ, Voter Card ਉਹਨਾਂ ਦੇ ਰੱਦ ਹੋਣੇ ਚਾਹੀਦੇ ਆ।
ਹੌਲੀ ਹੌਲੀ ਨਾ ਇਹ ਕਾਫੀ ਤੂਲ ਫੜਦਾ ਜਾ ਰਿਹਾ ਹੈ।
ਹੂੰ
ਉਹਦਾ ਕਾਰਨ ਹੈ ਕਿ ਹਾਲਾਂਕਿ ਹੈ ਤਾਂ ਇਹ ਸਾਰਾ ਕੁਝ ਰਾਜਾਂ ਦਾ ਵਿਸ਼ਾ ਹੈ।
ਹੂੰ
ਇਸ ਵੇਲੇ ਜੇ ਅਸੀਂ ਇਹ ਕਹੀਏ ਕਿ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ ਸਾਡਾ ਸਰਜੂ, ਉਹ ਵੀ ਨਹੀਂ।
ਹੂੰ
ਅਸੀਂ ਲੋਕ ਚਿੱਟ ਕੱਪੜੀਏ ਹੋ ਚੁੱਕੇ, ਕੰਮ ਕਰਨ ਨੂੰ ਤਰਜੀਹ ਨਹੀਂ ਦਿੰਦੇ।
ਅਸੀਂ ਪੈਰ ਪੈਰ ਦੇ ਉੱਤੇ, ਹਰੇਕ ਪੈਰ ਤੇ ਕਮੀ ਨਹੀਂ ਕਰਨਾ ਚਾਹੁੰਦੇ।
ਹੂੰ
ਸਾਡੇ ਲੋਕਾਂ ਦੇ ਵਿੱਚ ਜਿਹੜੀ ਬਾਬੇ ਨਾਨਕ ਦਾ ਸਿਧਾਂਤ ਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਕਿਰਤ ਵਾਲਾ ਬਿਲਕੁਲ ਅਸੀਂ ਪਾਸੇ ਹੋ ਚੁੱਕੇ ਹਾਂ, ਜਿਹਦੇ ਕਰਕੇ ਸਾਰੇ ਮਾਮਲੇ ਉਪਜ ਰਹੇ ਨੇ।
ਹੂੰ
ਸੋ ਜੋ ਕੁਝ ਉਹਨਾਂ ਨੇ ਇੱਥੇ ਕੀਤਾ, ਇਹ ਕਾਫੀ ਹੁਣ ਹੌਲੀ ਹੌਲੀ, ਕਿਉਂਕਿ ਅਪਰਾਧ ਜਗਤ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰਾਂ ਦਾ ਵੱਡਾ ਯੋਗਦਾਨ ਨਜ਼ਰ ਆ ਰਿਹਾ ਹੈ। ਉਹ ਕਿਹਾ ਜਾ ਰਿਹਾ ਕਿ ਇਹਨਾਂ ਦੀਆਂ ਜਿਹੜੀਆਂ ਵੋਟਾਂ ਬਣੀਆਂ ਨੇ, ਵੋਟਾਂ ਕੱਟੋ। ਪਹਿਲਾਂ ਇਹ ਦੱਸੋ ਵੀ ਵੋਟਾਂ ਬਣਾਈਆਂ ਕਿਹਨੇ ਨੇ?
ਹੂੰ
ਇਹ ਤੁਸੀਂ ਰਾਜਸੀ ਆਗੂਆਂ ਨੇ ਨਹੀਂ ਬਣਾਈਆਂ ਤਾਂ ਹੋਰ ਕਿਹਨੇ ਬਣਾਈਆਂ ਨੇ? ਸੁਖਪਾਲ ਸਿੰਘ ਖਹਿਰਾ ਪਹਿਲੇ ਦਿਨ ਤੋਂ ਇਸ ਗੱਲ ਤੇ ਹੈ ਕਿ ਕੰਮ ਕਰਨ ਜੀ ਸਦਕੇ ਕਰਨ, ਪਰ ਇਹ ਜਾਇਦਾਦਾਂ ਨਾ ਖਰੀਦ ਸਕਣ। ਕਿੰਨਿਆਂ ਕੁ ਦਾ ਘਰ ਢਾਉਂਗੇ ਹੁਣ ਤੁਸੀਂ? ਇਹ ਮੇਰੇ ਹਿਸਾਬ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੁੱਦਾ ਲਿਆਂਦਾ ਜਾਵੇ, ਇਹ ਤੇ ਬਕਾਇਦਾ ਤੌਰ ਤੇ ਉੱਤੇ ਸਾਰੀਆਂ ਪਾਰਟੀਆਂ ਦੀ ਰਾਏ ਜਾਣੀ ਜਾਵੇ, ਇਹਦੇ ਤੇ ਸਾਰੇ ਪੱਖਾਂ ਨੂੰ ਵਿਚਾਰਨ ਤੋਂ ਬਾਅਦ, ਉਸ ਤੋਂ ਬਾਅਦ ਫਿਰ ਕਿਸੇ ਪਾਸੇ ਜਾਇਆ ਜਾਵੇ, ਫਿਰ ਕੋਈ ਠੋਸ ਇਹਦਾ ਹੱਲ ਕੱਢਿਆ ਜਾਵੇ। ਅਜੇ ਤੱਕ ਤਾਂ ਇਹ ਐਸੇ ਤਰੀਕੇ ਨਾਲ ਤੁਰਦਾ ਫਿਰਦਾ ਹੈ। ਸੋ ਮੈਂ ਇਹਦੇ 'ਚ ਇਹੋ ਹੀ ਕਹਿ ਸਕਦਾ ਕਿ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ, ਉਹਨਾਂ ਦਾ ਪੱਖ ਸੁਣੋ, ਤੇ ਜਿਹੜੇ ਸਾਡੇ ਵਾਲੇ ਅਪਰਾਧ ਕਰਦੇ ਆ ਫਿਰ ਉਹਨਾਂ ਨੂੰ ਕਿੱਥੇ ਛੱਡ ਕੇ ਆਈਏ? ਸੋ ਇਹ ਇੱਕ ਪੱਖ ਹੈ ਖਹਿਰਾ ਸਾਹਿਬ ਦਾ, ਦੂਜਿਆਂ ਦਾ ਪੱਖ ਵੀ ਨਾਲ ਸੁਣਨਾ ਚਾਹੀਦਾ ਹੈ। ਭਾਵੇਂ ਇਹਦੇ ਵਾਸਤੇ 3-4 ਦਾ ਲਗਾਤਾਰ ਦਾ ਸੈਸ਼ਨ ਹੋਵੇ, ਇਹ ਤੇ ਵਿਚਾਰ ਵਟਾਂਦਰਾ ਕਰੋ, ਉਹਦੇ ਹੱਕ 'ਚ ਉਹਦੇ ਵਿਰੋਧ 'ਚ ਜਿਹੜੀਆਂ ਵੀ ਗੱਲਾਂ ਆਉਂਦੀਆਂ ਨੇ ਉਹਨਾਂ ਨੂੰ ਜ਼ਰੂਰ ਸੋਚਿਆ ਜਾਵੇ। ਬਾਅਦ ਦੇ ਵਿੱਚ ਤੁਸੀਂ ਇਹਦੇ ਤੇ ਕੋਈ ਫੈਸਲਾ ਕਰਨਾ ਕਰ ਲਿਓ।
ਹੂੰ ਬਿਲਕੁਲ ਜੀ, ਪਰ ਅਟਲ ਸਾਹਿਬ, ਬਾਕੀ ਸੂਬਿਆਂ ਦੇ ਬਾਰੇ ਵੀ ਦੇਖਣਾ ਚਾਹੀਦਾ ਕਿ ਕਈ ਸੂਬੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਕੰਮਕਾਜ ਕਰ ਸਕਦੇ ਹੋ, ਆ ਜਾ ਸਕਦੇ ਹੋ, ਉੱਥੇ ਜਾ ਕੇ ਵੈਸੇ ਰਹਿ ਸਕਦੇ ਹੋ, ਪਰ ਉੱਥੇ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦੇ। ਜਿਵੇਂ ਹਿਮਾਚਲ ਪ੍ਰਦੇਸ਼ ਹੋ ਗਿਆ, ਕਈ ਹੋਰ ਵੀ ਗੁਜਰਾਤ ਵਗੈਰਾ ਦੇ ਵਿੱਚ ਵੀ ਇਹੋ ਜਿਹਾ ਰੂਲ ਬਣ ਜਾਂਦਾ ਹੈ। ਤਾਂ ਰਾਜਸਥਾਨ ਵੀ ਹੈ।
ਰਾਜਸਥਾਨ ਵੀ ਹੈ।
ਤਾਂ ਪੰਜਾਬ ਦੇ ਵਿੱਚ ਕਿਉਂ ਨਹੀਂ? ਪੰਜਾਬ ਦੇ ਵਿੱਚ ਇੰਨੀ ਖੁੱਲ੍ਹ ਕਿਉਂ ਕਿ ਹਰ ਬੰਦਾ ਆ ਕੇ ਮਤਲਬ ਇੱਥੇ ਪ੍ਰਾਪਰਟੀ ਖਰੀਦ ਸਕਦਾ ਹੈ, ਕੋਈ ਉਹਦਾ ਖਾਸ ਵੈਰੀਫਿਕੇਸ਼ਨ ਨਹੀਂ, ਮਤਲਬ ਕੁਛ ਨਾ ਕੁਛ ਤਾਂ ਵੈਸੇ ਹੋਣਾ ਚਾਹੀਦਾ ਸੁਰੱਖਿਆ ਦੇ ਪੱਖੋਂ।
ਨਹੀਂ, ਉਸ ਗੱਲ ਦੇ ਨਾਲ ਤਾਂ ਮੈਂ ਤੁਹਾਡੇ ਨਾਲ ਪਹਿਲੇ ਦਿਨ ਤੋਂ ਸਹਿਮਤ ਹਾਂ।
ਹੂੰ
ਸਾਰਿਆਂ ਥਾਵਾਂ ਤੇ ਲਿਖਿਆ ਜਾ, ਇਹਦੇ ਵਿੱਚ ਵਾਸਤੇ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਆਮ ਲੋਕ ਤਾਂ ਨਹੀਂ, ਇਹ ਰਾਜਸੀ ਲੋਕ ਨੇ ਨਾ।
ਹੂੰ ਹੂੰ
ਇਹ ਉਦੋਂ ਕਿਉਂ ਪਾਸ ਕਰਦੇ ਆ, ਇਹ ਕਿਉਂ ਵੋਟਾਂ ਬਣਵਾਉਂਦੇ ਆ?
ਹੂੰ
ਪਰ ਅਪਰਾਧਕ ਵਾਲੇ ਪੱਖ ਤੋਂ ਜੇ ਦੂਜੇ ਰਾਜਾਂ ਦੇ ਵਿੱਚ ਨਹੀਂ, ਇਹ ਤਾਂ ਗੱਲ ਸੁਖਪਾਲ ਖਹਿਰਾ ਹੋਰਾਂ ਦੀ ਬਿਲਕੁਲ ਠੀਕ ਹੈ ਵੀ ਜਾਂ ਉਹਨਾਂ 'ਚ ਵੀ ਕਰੋ ਸਾਨੂੰ।
ਹੂੰ ਹੂੰ
ਅਸੀਂ ਵੀ ਉੱਥੇ ਕੁਝ ਨਾ ਕੁਝ ਖਰੀਦ ਸਕੀਏ। ਇਹ ਸਟੇਟ ਦਾ ਵਿਸ਼ਾ ਹੈ, ਇਹਦੇ ਵਾਸਤੇ ਆਪਾਂ ਆਪਣੇ ਰਾਜ ਦੇ ਬਾਕੀਆਂ ਨੂੰ ਨਾਲ ਲਈਏ। ਇਹ ਜਿਨ੍ਹਾਂ ਨੇ ਕੀਤਾ ਜਾਂ ਤਾਂ ਉਹਨਾਂ ਤੇ ਕੇਸ ਦਰਜ ਕਰੋ, ਉਹਨਾਂ ਨੇ ਕਿਉਂ ਕੀਤਾ, ਉਲੰਘਣਾ ਕੀਤੀ ਉਹਨਾਂ ਨੇ, ਤੇ ਜਾਂ ਦੂਜੇ ਰਾਜਾਂ ਦੇ ਵਿੱਚ। ਸਾਡਾ ਵੀ ਇਹ ਬਹੁਤ ਵੱਡਾ ਵਿਸ਼ਾ ਹੈ, ਇੱਕੇ ਦਮ ਨਿਬੇੜਨ ਵਾਲਾ ਨਹੀਂ। ਅਪਰਾਧ ਜਗਤ ਦੇ ਵਿੱਚ ਜਦੋਂ ਬੰਦੇ ਜਿੱਥੇ ਜਾਣਗੇ, ਹੁਣ ਸਾਡੇ ਵਾਲੇ ਵਿਦੇਸ਼ਾਂ 'ਚ ਜਾ ਜਾ ਕੇ ਅਪਰਾਧ ਕਰੀ ਜਾਂਦੇ ਆ, ਉੱਥੇ ਵੀ ਤਾਂ ਗੈਂਗਸਟਰਵਾਦ ਪੈਦਾ ਕਰ ਲਿਆ ਇਹਨਾਂ ਨੇ, ਗਏ ਬਾਹਰ ਹੈ, ਉਹਦਾ ਅਸਰ ਸਾਰੇ ਥਾਵਾਂ ਤੇ ਪੈਂਦਾ। ਇਹ ਗੱਲ ਬਿਲਕੁਲ ਦਰੁਸਤ ਹੈ ਕਿ ਜੇ ਦੂਜੇ ਰਾਜ ਤੁਹਾਨੂੰ ਆਗਿਆ ਨਹੀਂ ਦਿੰਦੇ, ਤੁਸੀਂ ਕਿਉਂ ਚੱਕ ਚੱਕ ਕੇ ਦੇਈ ਜਾਂਦੇ ਹੋ? ਇੱਥੋਂ ਤੱਕ ਤਾਂ ਗੱਲ ਸੁਖਪਾਲ ਖਹਿਰਾ ਦੀ ਠੀਕ ਹੈ, ਪਰ ਮੈਂ ਫੇਰ ਕਹਿੰਦਾ ਵਿਚਾਰਨ ਦਾ ਵਿਸ਼ਾ, ਇਹਦੇ ਵਿੱਚ ਖੁੱਲ੍ਹ ਕੇ ਵਿਚਾਰਾਂ ਕਰੋ ਤੇ ਉਸ ਤੋਂ ਬਾਅਦ ਜਿਹੜਾ ਵੀ ਕੋਈ ਫੈਸਲਾ ਕਰਨਾ ਪੰਜਾਬ ਦੇ ਹਿੱਤ 'ਚ ਹੋਵੇ, ਪੰਜਾਬ ਦੇ ਹਿੱਤਾਂ ਦਾ ਨੁਕਸਾਨ ਨਾ ਹੁੰਦਾ ਹੋਵੇ। ਮੈਂ ਇਸ ਗੱਲ ਦੇ ਨਾਲ ਖੜਾ ਹਾਂ। ਇਹਨੂੰ ਰੱਦ ਕਰ ਦਿਓ, ਫਲਾਨਾ ਕਰ ਦਿਓ, ਢਿਮਕਾ ਕਰ ਦਿਓ, ਮੈਂ ਬਿਲਕੁਲ ਨਹੀਂ ਇਹਦੇ ਨਾਲ। ਮੈਂ ਇਹ ਕਹਿਣਾ ਇਹਦੇ ਤੇ ਖੁੱਲ੍ਹ ਕੇ ਵਿਚਾਰ ਕਰਨ ਤੋਂ ਬਾਅਦ ਫੈਸਲਾ ਲਿਆ ਜਾਵੇ। ਫਿਰ ਜੇ ਤੁਸੀਂ ਚੱਕ ਚੱਕ ਕੇ ਸਾਰਿਆਂ ਨੂੰ ਇੱਥੇ ਆਪਣੀ ਇਹ ਪ੍ਰਤੀਨਿਧਤਾ ਦੇਈ ਜਾਂਦੇ ਹੋ, ਨਾਗਰਿਕਤਾ ਦੇਈ ਜਾਂਦੇ ਹੋ, ਤੇ ਮੁੜ ਕੇ ਤਾਂ ਉਹ ਤੁਹਾਡੇ ਤੇ ਕਾਬਜ਼ ਹੋਣਗੇ। ਤੁਸੀਂ ਬਾਹਰ ਨੂੰ ਭਾਜੋ, ਉਹ ਇੱਥੇ ਆ ਜਾਣਗੇ। ਇਹਦਾ ਕੋਈ ਨਾ ਕੋਈ ਪਹਿਲਾਂ ਵੀ ਜਿਹੜਾ ਇਹ ਕੁਝ ਕੀਤਾ, ਜੇ ਗੈਰ ਕਾਨੂੰਨੀ ਤੌਰ ਤੇ ਕੀਤਾ, ਜਦੋਂ ਵੋਟਾਂ ਆਉਂਦੀਆਂ ਨੇ ਇਹ ਧੜਾਂ ਦੇ ਧੜ ਵੋਟਾਂ ਲੋਕਾਂ ਦੀਆਂ ਬਣਾਈ ਜਾਂਦੇ ਨੇ, ਜ਼ਿੰਮੇਵਾਰ ਇਹ ਨੇ। ਫਿਰ ਇਹ ਜਦੋਂ ਕੰਮ ਮਾਮਲਾ ਗਲ ਤੋਂ ਪਾਣੀ ਲੰਘ ਜਾਂਦਾ ਹੈ, ਫਿਰ ਇਹਨਾਂ ਨੂੰ ਚੇਤਾ ਆਉਂਦਾ, ਫਿਰ ਇਹ ਉਸ ਪਾਸੇ ਵੱਲ ਨੂੰ ਤੁਰਦੇ ਆ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕੀਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।